ਲਓ ਵੀ ਧਮਾਕਾ ਆਫਰ, ਮੀਂਹ ਪੈ ਰਿਹਾ ਤੇ ਬਾਰਿਸ਼ ਦੇ ਵਿੱਚ ਗੱਡੀ ਦਾ ਹੋ ਗਿਆ ਰੇਟ ਸਸਤਾ, 2,60,000 ਰੁਪਏ ਦੇ ਵਿੱਚ 7 seater ਕਾਰ, ਬਹੁਤ ਵਧੀਆ ਕੰਡੀਸ਼ਨ ਵਾਲੀ। ਹਾਂਜੀ।
ਭਾਜੀ, ਸ਼ੈਵਰਲੈਟ ਦੀ ਇੰਜੋਏ 7 seater. ਜੇ ਕਿਸੇ ਕੋਲ ਆਰਟੀਗਾ ਦਾ ਬਜਟ ਨਹੀਂ ਹੈਗਾ ਆ, 7 seater ਡੀਜ਼ਲ ਦੀ ਗੱਡੀ, 24-25 ਦੀ ਐਵਰੇਜ ਡੀਜ਼ਲ ਤੇ, ਪਹਿਲੇ ਨਾਂ ਦੀ, 15 ਮਾਡਲ, ਰਜਿਸਟਰਡ 16, ਗੱਡੀ ਦੇ ਦਾਂਗੇ ਸਿਰਫ 2,60,000 ਰੁਪਏ ਦੇ ਵਿੱਚ।
ਅੰਦਰੋਂ ਇੰਟੀਰੀਅਰ ਦਿਖਾਓ। ਓਏ ਹੋਏ ਹੋਏ, ਮੈਂ ਕਹਿੰਦਾ
ਅੰਦਰੋਂ ਇੰਟੀਰੀਅਰ ਦੇਖ ਲਓ ਗੱਡੀ ਦਾ, ਬਿਲਕੁਲ ਬ੍ਰੈਂਡ ਨਿਊ ਇੰਟੀਰੀਅਰ।
ਕਿੰਨਾ ਚੱਲੀ ਹੋਈ?
ਸਿੰਗਲ ਹੈਂਡ ਗੱਡੀ ਚੱਲੀ ਆ 78,000 ਵਿਦ ਕੰਪਨੀ ਰਿਕਾਰਡ।
ਆਏ ਹੋਏ ਹੋਏ, ਕਿੰਨੇ ਪਿਆਰ।
ਜਿਹੜਾ ਪਹਿਲੇ ਫੋਨ ਬੁੱਕ ਕਰਕੇ ਬੁੱਕ ਕਰ ਲੂਗਾ, ਉਹਦੀ ਗੱਡੀ ਹੋ ਜਾਊਗੀ। ਬਾਅਦ ਚ ਨਹੀਂ ਕਹਿਣਾ ਕਿ ਦੱਸਿਆ ਨਹੀਂ।
ਅੱਛਾ ਜੀ,
ਅੱਜ ਦਾ ਮੌਕਾ ਆ, ਵੀਡੀਓ ਪੈਣ ਦੇ ਨਾਲ ਹੀ ਗੱਡੀ ਬੁੱਕ ਕਰ ਲਿਓ।
ਗੱਡੀ ਬੁੱਕ
ਗੱਡੀ 7 seater ਇੰਨੇ ਬਜਟ ਹੋਰ ਕੋਈ ਨਹੀਂ ਮਿਲਣੀ।
2,60,000 ਰੁਪਈਆ ਲੈ ਕੇ ਆਓ। ਜੇ 60,000 ਰੁਪਈਆ ਲੈ ਕੇ ਆਉਂਦੇ ਆ, ਬਾਕੀ ਲੋਨ ਕਰਵਾ ਦੂਗੇ।
ਤਾਂ ਬਾਕੀ ਲੋਨ ਕਰਾ ਦਾਂਗੇ।
ਆਉਣਾ ਕਿੱਥੇ? ਬਿੱਟੂ ਕਾਰ ਬਾਜ਼ਾਰ ਸਾਹਮਣੇ ਦੇਖ ਲਓ, ਜਲੰਧਰ ਦੇ ਵਿੱਚ ਆਉਣਾ ਆ। ਕਿੱਥੇ? ਘਈ ਬੇਕਰੀ ਦੇ ਕੋਲ।
ਘਾਈ ਬੇਕਰੀ ਦੇ ਸਾਹਮਣੇ।